ਸਾਧ ਸੰਗਤ, ਅੱਜ ਜੇ ਚਾਹੁੰਦੇ ਕਲਗੀਧਰ ਪਾਤਸ਼ਾਹ ਸਾਨੂੰ ਪਿਆਰ ਕਰਨ, ਜਿਤ ਸੁਣ ਧਰੇ ਪਿਆਰ, ਉਹਦਾ ਇੱਕੋ ਹੀ ਇੱਕ ਹੱਲ ਹੈ, ਆਪਾਂ ਗੁਰੂ ਦੀ ਦਿੱਤੀ ਰਹਿਤ ਰੱਖੀਏ, ਪਾਤਸ਼ਾਹ ਦੇ ਦਿੱਤੇ ਕੇਸ ਧਾਰਨ ਕਰੀਏ ਔਰ ਰਹਿਤ ਵਿੱਚ ਆਈਏ। ਹੁਣ ਬੇਨਤੀ ਸਮਝਿਓ, ਪਾਤਸ਼ਾਹ ਦੀ ਰਹਿਤ ਵਿੱਚ ਜਿਹੜਾ ਵੀ ਆਇਆ, ਜਿਹਨੇ ਗੁਰੂ ਕੋਲੋਂ ਜੋ ਮੰਗ ਲਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪ੍ਰਤੱਖ ਖੜਨਾ ਪਿਆ। ਐਵੇਂ ਲਿਖ ਕੇ ਨਹੀਂ ਦਿੱਤਾ ਕਿ ਚੱਤਰ ਚੱਕਰ ਵਰਤੀ ਚੱਤਰ ਚੱਕਰ ਭੁਗਤੇ, ਸੁਜੰਬੰ ਸੁਭੰ ਸਰਵਦਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਗੁਰੂ ਵਾਕਿਆ ਹੀ ਅੰਗ ਸੰਗ ਹੈ। ਮੈਂ ਛੋਟੀ ਜਿਹੀ ਘਟਨਾ ਤੁਹਾਡੇ ਸਮਕਸ਼ ਕਰਨੀ ਹੈ। ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ, ਇੱਧਰਲੇ ਲੋਕ ਉੱਜੜ ਕੇ ਉੱਧਰ ਗਏ ਔਰ ਉੱਧਰਲੇ ਕੁਝ ਉੱਜੜ ਕੇ ਇੱਧਰ ਵੀ ਆਏ। ਇੱਕ ਪਰਿਵਾਰ ਉੱਧਰੋਂ ਉੱਜੜ ਕੇ ਸਰਗੋਧੇ ਤੋਂ ਸਿੱਧਾ ਕੈਂਪ ਵਿੱਚ ਲਾਹੌਰ ਪਹੁੰਚੇ, ਉੱਥੋਂ amritsar, amritsar ਤੋਂ ਲੁਧਿਆਣੇ ਆ ਵਸੇ। ਰਸਤੇ ਵਿੱਚ ਬਜ਼ੁਰਗ ਮਾਈ ਦਮ ਤੋੜ ਗਈ। ਕੱਲਾ ਬਜ਼ੁਰਗ, ਉਹਦਾ ਨੌਜਵਾਨ ਲੜਕਾ, ਇੱਕ ਨੂੰਹ ਤੇ ਉਹਦੀਆਂ ਤਿੰਨ ਛੋਟੀਆਂ ਪੋਤੀਆਂ। ਇਹ ਪਰਿਵਾਰ ਲੁਧਿਆਣੇ ਆ ਕੇ ਵਸ ਗਿਆ। ਸਾਧ ਸੰਗਤ, ਅਜੇ ਥੋੜੇ ਮਹੀਨੇ ਗੁਜ਼ਰੇ ਸਨ, ਮਸਾਂ ਪੈਰ ਲੱਗੇ ਸੀ, ਮਰੀ ਹੋਈ ਮਾਂ ਦੀ ਯਾਦ ਭੁੱਲੀ ਸੀ, ਕਾਰੋਬਾਰ ਮਸਾਂ ਆ ਕੇ ਦੁਬਾਰਾ ਸ਼ੁਰੂ ਕੀਤਾ। ਤਿੰਨ ਬੱਚੀਆਂ ਸਨ ਛੋਟੀਆਂ। ਉਹ ਬੰਦੇ ਦੇ ਸਿਰ ਵਿੱਚ ਇੱਕ ਬਹੁਤ ਵੱਡੀ ਮੁਸ਼ਕਲ ਪ੍ਰੋਬਲਮ ਖੜੀ ਹੋ ਗਈ। ਉਹ ਕੀ ਸੀ? ਉਹਦੇ ਦਿਮਾਗ ਵਿੱਚ ਰਸੌਲੀ ਹੋ ਗਈ, ਸਿਰ ਦਾ ਦਰਦ ਵੱਧਦਾ ਗਿਆ। ਉਦੋਂ ਇੱਕੋ ਹੀ ਇੱਕ ਲੁਧਿਆਣੇ ਵਿੱਚ ਵੱਡਾ ਹਸਪੀਟਲ ਸੀ, ਅੱਜ ਵੀ ਹੈ ਈਸਾਈਆਂ ਦਾ, ਜਿਹਨੂੰ ਸੀ ਐਮ ਸੀ ਕਹਿੰਦੇ ਨੇ। ਉਹਦੇ ਵਿੱਚ ਜਾ ਕੇ ਟੈਸਟ ਕਰਵਾਏ। ਉੱਥੋਂ ਡਾਕਟਰ ਨੇ ਟੈਸਟ ਕਰਕੇ ਕਿਹਾ ਬਈ ਆਪਣੇ ਨਾਲ ਕਿਸੇ ਨੂੰ ਲੈ ਕੇ ਆ। ਆਪਣੇ ਬਜ਼ੁਰਗ ਬਾਪੂ ਸੋਹਣ ਸਿੰਘ ਨੂੰ ਨਾਲ ਲੈ ਗਿਆ। ਉਹਨੇ ਪਰਾਂ ਕਰਕੇ ਕਿਹਾ, ਬਜ਼ੁਰਗਾ, ਤੇਰੇ ਨੌਜਵਾਨ ਲੜਕੇ ਦੇ ਸਿਰ ਵਿੱਚ, ਦਿਮਾਗ ਵਿੱਚ ਹੈ ਰਸੌਲੀ, ਇਹਦਾ ਆਪਰੇਸ਼ਨ ਹੋਣਾ ਹੈ। ਆਪਰੇਸ਼ਨ ਕਰਨ ਲੱਗਿਆਂ ਕੋਈ ਗਰੰਟੀ ਨਹੀਂ ਇਹ ਬਚੇ ਜਾਂ ਨਾ ਬਚੇ, ਇਹਦਾ ਕੋਈ ਅੰਗ ਪੈਰ ਵੀ ਮਰ ਸਕਦਾ ਹੈ, ਬ੍ਰੇਨ ਦਾ ਆਪਰੇਸ਼ਨ ਹੈ, ਇੱਥੇ ਨਹੀਂ ਹੋਏਗਾ, ਦਿੱਲੀ ਹੋਏਗਾ। ਉਹਨੇ ਕਿਹਾ ਜੀ ਆਪਰੇਸ਼ਨ ਤੋਂ ਬਗੈਰ ਨਹੀਂ ਸਰ ਸਕਦਾ। ਡਾਕਟਰ ਨੇ ਕਿਹਾ, ਸਰਦਾਰ ਸਾਹਿਬ, ਜੇ ਆਪਰੇਸ਼ਨ ਨਾ ਕਰਵਾਇਆ ਇਹਦੀ ਹੋ ਸਕਦਾ ਅੱਖਾਂ ਦੀ ਲਾਈਟ ਚਲੀ ਜਾਏ, ਕਿਉਂਕਿ ਬ੍ਰੇਨ ਵਿੱਚ ਉਸ ਨਸ ਉੱਤੇ ਹੈ ਜਿਹੜੀ ਅੱਖਾਂ ਵੱਲ ਆਉਂਦੀ ਹੈ। ਖੈਰ, ਉਹ ਰਿਪੋਰਟਾਂ ਆ ਗਈਆਂ ਉਹਨਾਂ ਕੋਲ ਤੇ ਥੋੜੇ ਦਿਨ ਗੁਜ਼ਰੇ, ਪੈਸੇ ਕੋਲ ਨਹੀਂ ਸਨ, ਇਲਾਜ ਨਾ ਹੋਇਆ। ਸੱਚਮੁੱਚ ਡਾਕਟਰ ਦੀ ਗੱਲ ਸੱਚੀ ਹੋ ਗਈ, ਉਹਦੀ ਅੱਖਾਂ ਦੀ ਲਾਈਟ ਚਲੀ ਗਈ। ਜਦੋਂ ਅੱਖਾਂ ਤੋਂ ਅੰਨ੍ਹਾ ਪੁੱਤ ਹੋ ਗਿਆ, ਆਂਢ ਗੁਆਂਢ ਨੇ ਕਿਹਾ, ਸੋਹਣ ਸਿੰਘ ਦਾ ਇਲਾਜ ਕਰਵਾ, ਛੋਟੀਆਂ ਛੋਟੀਆਂ ਬੱਚੀਆਂ ਨੇ, ਤੂੰ ਕਿਵੇਂ ਆਪਣੀਆਂ ਪੋਤੀਆਂ ਨੂੰ ਸੰਭਾਲੇਗਾ? ਅੰਨ੍ਹਾ ਪੁੱਤ ਘਰ ਵਿੱਚ ਵੇਖਿਆ ਨਾ ਗਿਆ, ਲੈ ਗਿਆ ਉਹਨੂੰ ਸੀ ਐਮ ਸੀ। ਡਾਕਟਰ ਨੇ ਕਿਹਾ ਦਿੱਲੀ ਲੈ ਜਾਓ, ਮੈਂ ਚਿੱਠੀ ਲਿਖ ਦਿੰਦਾ, ਜਿੰਨੇ ਪੈਸੇ ਸਰਦਾਰ ਜੀ ਕੋਲ ਆ ਦੇ ਦਿਓ, ਬਾਕੀ ਉਹ ਡਾਕਟਰ ਉਧਾਰ ਕਰ ਲਏਗਾ। ਯੂਕੇ ਤੋਂ ਪੜ੍ਹ ਕੇ ਆਇਆ ਉਹ ਡਾਕਟਰ ਮੇਰੇ ਨਾਲ, ਉਹਨੇ ਕਿਹਾ ਮੈਂ ਚਿੱਠੀ ਲਿਖ ਦਿੰਦਾ। ਸਰਦਾਰ ਉਹ ਡਾਕਟਰ ਨੇ ਚਿੱਠੀ ਲਿਖ ਦਿੱਤੀ। ਆਪਣੇ ਨੌਜਵਾਨ ਲੜਕੇ ਨੂੰ ਅੰਨ੍ਹਾ ਹੋਇਆ, ਜਿਹਦੀਆਂ ਤਿੰਨ ਛੋਟੀਆਂ ਬੱਚੀਆਂ ਨੇ, ਉਹ ਬਜ਼ੁਰਗ ਦਿੱਲੀ ਲੈ ਗਿਆ। ਜਦੋਂ ਦਿੱਲੀ ਉਹਦਾ ਟ੍ਰੀਟਮੈਂਟ ਸ਼ੁਰੂ ਹੋਇਆ, ਮੰਗਲਵਾਰ ਐਡਮਿਟ ਹੋਏ।
ਉਹ ਬੰਦੇ ਸਾਧ ਸੰਗਤ ਜਿਉਂਦੇ ਰਹੇ, ਮੈਂ ਉਹਨਾਂ ਬੰਦਿਆਂ ਦਾ ਮੋਬਾਈਲ ਨੰਬਰ ਰੱਖਿਆ, ਕਿਉਂਕਿ ਲੋਕ ਅੱਜ ਕੱਲ੍ਹ ਤਰਕ ਕਰਦੇ ਨੇ ਕਿ ਸੱਚ ਹੈ ਕਿ ਝੂਠ ਹੈ। ਸਾਧ ਸੰਗਤ, ਉਹ ਮੰਗਲਵਾਰ ਐਡਮਿਟ ਹੋਏ, ਉਹਨਾਂ ਕਿਹਾ ਬੁੱਧਵਾਰ ਲੰਘੇਗਾ ਤੇ ਵੀਰਵਾਰ ਅਸੀਂ ਆਪਰੇਸ਼ਨ ਕਰਾਂਗੇ। ਐਡਮਿਟ ਕਰਨ ਤੋਂ ਬਾਅਦ ਦਵਾਈਆਂ ਦਿੱਤੀਆਂ, ਬੁੱਧਵਾਰ ਦੀ ਸ਼ਾਮ ਆ ਗਈ। ਸ਼ਾਮਾਂ ਵੇਲੇ ਡਾਕਟਰ ਨੇ ਰੌਂਡ ਮਾਰਿਆ, ਆ ਕੇ ਉਹਨੇ ਨਰਸ ਨੂੰ ਕਿਹਾ ਕਿ ਜਿਹੜਾ ਇਹ ਅੱਖਾਂ ਤੋਂ ਨੇਤਰਹੀਣ ਹੈ ਗੁਰਮੁਖ ਸਿੰਘ, ਕਹਿੰਦੇ ਇੰਜ ਕਰੀ ਸਵੇਰੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਇਹਦੇ ਸਿਰ ਦੇ ਜੋ ਹੇਅਰ ਕੇਸ ਹੈ ਨਾ, ਇਹ ਕੱਟ ਦਿਓ, ਕਿਉਂਕਿ ਸਿਰ ਦਾ ਆਪਰੇਸ਼ਨ ਹੋਣਾ। ਨਰਸ ਨੇ ਕਿਹਾ ਠੀਕ ਹੈ ਸਰ। ਹੁਣ ਉਹ ਆਵਾਜ਼ ਕੰਨਾਂ ਵਿੱਚ ਪਈ ਕਿ ਸਵੇਰੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਇਹਦੇ ਸਿਰ ਦੇ ਕੇਸ ਕੱਟ ਦਿਓ। ਇੰਨੀ ਗੱਲ ਕਹਿ ਕੇ ਡਾਕਟਰ ਤਾਂ ਚਲਾ ਗਿਆ। ਮਨ ਨੂੰ ਚੋਟ ਵੱਜੀ, ਮਰੀ ਹੋਈ ਮਾਂ ਪਾਕਿਸਤਾਨ ਤੋਂ ਚੇਤੇ ਆ ਗਈ। ਜਦੋਂ ਮਾਂ ਨੇ ਛੋਟੇ ਹੁੰਦਿਆਂ ਕੇਸ ਪਾਲੇ ਸੀ ਨਾ, ਦਹੀਂ ਨਾਲ ਧੋਂਦਿਆਂ ਮਾਂ ਕਹਿੰਦੀ ਸੀ, ਵੇ ਪੁੱਤ ਗੁਰਮੁਖ ਸਿੰਘ, ਜ਼ਿੰਦਗੀ 'ਚ ਕੇਸ ਨਾ ਕਟਾਈ, ਕੇਸ ਕਲਗੀਆਂ ਵਾਲੇ ਦੀ ਮੋਹਰ ਹੈ, ਪੁੱਤ ਜ਼ਿੰਦਗੀ 'ਚ ਕਦੇ ਕੇਸ ਨਾ ਕਟਾਈ, ਇਹ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੈ। ਮਾਂ ਦੀਆਂ ਗੱਲਾਂ ਚੇਤੇ ਆਈਆਂ, ਅੰਦਰੋਂ ਧਾਹਾਂ ਮਾਰ ਕੇ ਅੱਖਾਂ ਤੋਂ ਨੇਤਰਹੀਣ ਰੋ ਪਿਆ ਨੌਜਵਾਨ। ਉੱਚੀ ਉੱਚੀ ਰੋ ਕੇ ਕਹਿੰਦਾ, ਮਾਂ ਹੁਣ ਕਿੱਥੇ ਹੈ ਗੁਰੂ ਗੋਬਿੰਦ ਸਿੰਘ, ਹੁਣ ਕਿੱਥੇ ਹੈ ਗੁਰੂ ਗੋਬਿੰਦ ਸਿੰਘ? ਕੱਲ ਮੇਰੇ ਬਿਮਾਰੀ ਕਰਕੇ ਕੇਸ ਕੱਟ ਦੇਣਗੇ, ਹੁਣ ਕਿੱਥੇ ਆ ਗੁਰੂ ਗੋਬਿੰਦ ਸਿੰਘ? ਬਾਪ ਤੋਂ ਜਵਾਨ ਪੁੱਤ ਰੋਂਦਾ ਨਾ ਵੇਖਿਆ ਗਿਆ, ਉੱਠ ਕੇ ਵਾਰਡ ਤੋਂ ਬਾਹਰ ਹੋ ਗਿਆ। ਲੋਕੀ ਚੁੱਪ ਕਰਾਉਣ ਲੱਗ ਪਏ। ਇੱਕ ਬਜ਼ੁਰਗ ਮਾਈ ਕੋਲ ਆਈ, ਉਹਨੇ ਹੱਥ ਫੜ ਕੇ ਪਿਆਰ ਦੇ ਕੇ ਸਿਰ ਤੇ ਹੱਥ ਫੇਰ ਕੇ ਕਿਹਾ, ਵੇ ਪੁੱਤ ਐਦਾਂ ਨਹੀਂ ਕਹੀਦਾ, ਹੁਣ ਕਿੱਥੇ ਆ ਗੁਰੂ ਗੋਬਿੰਦ ਸਿੰਘ? ਗੁਰੂ ਗੋਬਿੰਦ ਸਿੰਘ ਇੱਥੇ ਹੀ ਹੈ ਪੁੱਤ, ਗੁਰੂ ਗੋਬਿੰਦ ਸਿੰਘ ਕਿਤੇ ਗਏ ਨਹੀਂ, ਬਸ ਤੂੰ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰ, ਗੁਰੂ ਗੋਬਿੰਦ ਸਿੰਘ ਇੱਥੇ ਹੀ ਆ ਪੁੱਤ, ਏਦਾਂ ਮਿਹਣਾ ਨਹੀਂ ਮਾਰੀਦਾ। ਪਿਆਰ ਦਿੰਦੀ ਮਾਈ ਉਹਨੂੰ ਪਿਆਰ ਨਾਲ ਬਿਠਾ ਕੇ ਸੁਲਾਉਣ ਲੱਗ ਪਈ। ਗੁਰਮੁਖ ਸਿੰਘ ਨੇ ਅੱਖਾਂ ਤੋਂ ਦਿਸਦਾ ਨਹੀਂ, ਮਾਈ ਨੂੰ ਪੁੱਛਿਆ, ਤੂੰ ਕੌਣ ਹੈ ਮਾਤਾ ਜੀ? ਉਹਨੇ ਕਿਹਾ, ਮੇਰਾ ਨਾਂ ਪੁੱਤ ਸੁਰਜੀਤ ਕੌਰ ਹੈ, ਮੈਂ ਹਸਪਤਾਲ ਵਿੱਚ ਹੀ ਹਾਂ, ਇੱਥੇ ਮੈਂ ਤੇਰੇ ਕੋਲ ਹੀ ਹਾਂ, ਤੂੰ ਚਿੰਤਾ ਨਾ ਕਰ, ਗੁਰੂ ਗੋਬਿੰਦ ਸਿੰਘ ਸਦਾ ਹੀ ਅੰਗ ਸੰਗ ਨੇ। ਉਹ ਰੋਂਦਿਆਂ ਰੋਂਦਿਆਂ ਸੌਂ ਗਿਆ। ਰਾਤ ਲੰਘੀ, ਸਵੇਰੇ ਦਿਨ ਚੜ੍ਹਿਆ। ਸੱਤ ਵਜੇ ਤੋਂ ਪਹਿਲਾਂ ਨਰਸ ਟਰੇ ਲੈ ਕੇ ਤੇ ਬਾਲ ਕੱਟਣ ਵਾਲਾ ਬੰਦਾ ਲੈ ਕੇ ਆ ਗਈ। ਉਹਨੇ ਹਲੂਣਾ ਦੇ ਕੇ ਕਿਹਾ, ਗੁਰਮੁਖ ਸਿੰਘ ਜੀ ਉੱਠੋ, ਤੁਹਾਡੇ ਸਿਰ ਦੇ ਬਾਲ ਕੱਟਣੇ ਨੇ, ਤੁਹਾਡਾ ਆਪਰੇਸ਼ਨ ਹੈ। ਜਦੋਂ ਅੱਖਾਂ ਖੋਲੀਆਂ, ਜਦੋਂ ਉਹ ਨਰਸ ਕਹਿੰਦੀ ਕੈਂਚੀ ਹੱਥ ਵਿੱਚ ਫੜੀ, ਟਰੇ ਫੜੀ ਹੈ, ਤੁਹਾਡੇ ਕੇਸ ਕੱਟਣੇ ਨੇ, ਤੁਹਾਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਜਾਣਾ ਹੈ। ਅੱਖਾਂ ਖੋਲ ਕੇ ਗੁਰਮੁਖ ਸਿੰਘ ਨੇ ਵੇਖਿਆ, ਉਹਨੂੰ ਚਾਰ ਚੁਫੇਰਾ ਸਾਫ਼ ਨਜ਼ਰ ਆਉਣ ਲੱਗ ਪਿਆ। ਉਹਨੇ ਉੱਚੀ ਉੱਚੀ ਰੌਲਾ ਪਾਇਆ, ਮੈਂ ਕੇਸ ਨਹੀਂ ਉਹ ਕਟਾਉਣੇ, ਮੈਨੂੰ ਸਭ ਕੁਝ ਦਿਸਦਾ, ਮੇਰੇ ਕੇਸ ਨਾ ਕੱਟਿਓ, ਮੈਨੂੰ ਸਭ ਕੁਝ ਦਿਸਦਾ। ਨਰਸ ਨੇ ਭੱਜ ਕੇ ਡਾਕਟਰ ਨੂੰ ਕਿਹਾ, ਡਾਕਟਰ ਕਹਿੰਦਾ ਡਰ ਗਿਆ ਹੋਣਾ। ਉਹਨੇ ਮੋਢੇ ਤੇ ਹੱਥ ਧਰ ਕੇ ਕਿਹਾ, ਗੁਰਮੁਖ ਸਿੰਘ ਡਰੋ ਮਤ, ਕੇਸ ਤੋਂ ਕਤਲ ਕਰਨੇ ਪੜੇਂਗੇ, ਤੁਹਾਰੇ ਸਿਰ ਕਾ ਆਪਰੇਸ਼ਨ ਕਰਨਾ ਹੈ ਬ੍ਰੇਨ ਕਾ। ਉਹਨੇ ਕਿਹਾ, ਡਾਕਟਰ ਸਾਹਿਬ ਮੈਨੂੰ ਸਭ ਕੁਝ ਦਿਸਦਾ ਹੈ, ਮੈਂ ਆਪਰੇਸ਼ਨ ਨਹੀਂ ਕਰਾਉਣਾ। ਜਦੋਂ ਡਾਕਟਰ ਦੀ ਕਮੀਜ਼ ਤੇ ਲੋਕਾਂ ਦੇ ਕੱਪੜਿਆਂ ਦਾ ਰੰਗ ਦੱਸਿਆ, ਡਾਕਟਰ ਦਾ ਰੰਗ ਉਤਰ ਗਿਆ। ਉਹਨੇ ਕਿਹਾ ਇਹ ਕਿਵੇਂ ਹੋ ਸਕਦਾ? ਉਹਨੇ ਕਿਹਾ ਦੁਬਾਰਾ ਸਕੈਨਾਂ ਹੋਣਗੀਆਂ। ਉਹਦੀਆਂ ਦਸ ਵਜੇ ਤੱਕ ਦੁਬਾਰਾ ਸਿਟੀ ਸਿਰ ਦੀਆਂ ਸਕੈਨਾਂ ਹੋਈਆਂ।
ਔਰ ਸਾਧ ਸੰਗਤ ਦੁਪਹਿਰੇ ਜਾ ਕੇ ਦੋ ਢਾਈ ਵਜੇ ਰਿਪੋਰਟ ਆਈ, ਪੰਜ ਡਾਕਟਰ ਰਿਪੋਰਟ ਚੈੱਕ ਕਰ ਰਹੇ ਸੀ, ਇੱਕ ਅੰਗਰੇਜ਼ ਡਾਕਟਰ ਵਿੱਚ ਖਲੋਤੇ। ਪੰਜਾਂ ਨੇ ਰਿਪੋਰਟਾਂ ਵੇਖਣ ਤੋਂ ਬਾਅਦ ਉੱਪਰ ਵੱਲ ਹੱਥ ਚੁੱਕ ਕੇ ਕਿਹਾ, ਇਹ god ਕਾ ਕਰਿਸ਼ਮਾ ਹੈ, ਐਸਾ ਕਭੀ ਹੋ ਨਹੀਂ ਸਕਦਾ। ਜਿਹਦੇ ਸਿਰ ਵਿੱਚ ਐਡੀ ਵੱਡੀ ਰਸੌਲੀ ਹੋਵੇ, ਰਾਤੋਂ ਰਾਤ ਉਹ ਰਸੌਲੀ ਕਿੱਧਰ ਚਲੀ ਗਈ? ਰਿਪੋਰਟਾਂ ਆਈਆਂ, ਸਿਰ ਵਿੱਚ ਕੋਈ ਫਿੰਸ ਨਹੀਂ, ਫੋੜਾ ਵੀ ਨਹੀਂ। ਸਾਧ ਸੰਗਤ ਉਹ ਉੱਚੀ ਉੱਚੀ ਕਹਿੰਦਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਉਹਨਾਂ ਡਾਕਟਰਾਂ ਨੇ ਕਿਹਾ, ਜੀ ਤੁਹਾਨੂੰ ਛੁੱਟੀ ਹੈ, ਸੋਹਣ ਸਿੰਘ ਜੀ ਜਾਓ। ਜਦੋਂ ਚੱਲਣ ਲੱਗੇ ਆਪਣੇ ਬਾਪੂ ਨੂੰ ਕਹਿਣਾ, ਬਾਪੂ ਰਾਤੀ ਇੱਕ ਮਾਈ ਨੇ ਮੇਰੇ ਸਿਰ ਤੇ ਹੱਥ ਫੇਰਿਆ ਸੀ, ਉਹਨੇ ਕਿਹਾ ਗੁਰੂ ਗੋਬਿੰਦ ਸਿੰਘ ਸਦਾ ਅੰਗ ਸੰਗ ਹੈ, ਆਪਾਂ ਉਹ ਮਾਤਾ ਨੂੰ ਮਿਲ ਕੇ ਜਾਣਾ, ਉਹਦਾ ਨਾਮ ਸਰਜੀਤ ਕੌਰ ਹੈ, ਇੱਥੇ ਡਿਊਟੀ ਕਰਦੀ ਹੈ। ਡਾਕਟਰ ਨੂੰ ਜਾ ਕੇ ਪੁੱਛਿਆ, ਡਾਕਟਰ ਸਾਹਿਬ ਕੋਈ ਨਰਸ ਹੈ ਤੁਹਾਡੇ ਹਸਪੀਟਲ 'ਚ ਬਜ਼ੁਰਗ, ਉਹਦਾ ਨਾਮ ਸੁਰਜੀਤ ਕੌਰ ਹੈ, ਅਸੀਂ ਉਹਨੂੰ ਮਿਲ ਕੇ ਜਾਣਾ, ਰਾਤੀ ਉਹਨੇ ਦੇ ਸਿਰ ਤੇ ਹੱਥ ਫੇਰ ਕੇ ਹੌਸਲਾ ਦਿੱਤਾ ਸੀ। ਤੇ ਡਾਕਟਰ ਨੇ ਆਪਣੇ ਸਟਾਫ ਦੀਆਂ ਜਿੰਨੀਆਂ ਨਰਸਾਂ ਤੇ ਕੰਪਾਊਂਡਰ ਡਾਕਟਰ ਸੀ ਲਿਸਟ ਪੜ੍ਹੀ। ਪੜ੍ਹਨ ਤੋਂ ਬਾਅਦ ਟੇਬਲ ਤੇ ਪਈ ਲਿਸਟ ਮੋਹਰੇ ਕਰਕੇ ਕਿਹਾ, ਸਰਦਾਰ ਸਾਹਿਬ ਮੇਰੇ ਹਸਪਤਾਲ 'ਚ ਕੋਈ ਸਰਜੀਤ ਕੌਰ ਨਰਸ ਨਹੀਂ, ਜੇ ਮੇਰੇ ਤੋਂ ਪੁੱਛਦੇ ਹੋ ਸੱਚਾਈ ਇਹ ਹੈ, ਮਾਂ ਦਾ ਰੂਪ ਧਾਰ ਕੇ ਗੁਰੂ ਗੋਬਿੰਦ ਸਿੰਘ ਆ ਕੇ ਤੇਰੇ ਪੁੱਤ ਨੂੰ ਠੀਕ ਕਰ ਗਿਆ। ਸਾਧ ਸੰਗਤ ਅੱਜ ਵੀ ਗੁਰੂ ਅੰਗ ਸੰਗ ਹੈ। ਇਸ ਗੱਲ ਦਾ ਚਿੱਤ ਵਿੱਚ ਭਰਮ ਨਾ ਰੱਖਿਓ ਕਿ ਗੁਰੂ ਗੋਬਿੰਦ ਸਿੰਘ ਗਏ ਨੇ, ਇੱਥੇ ਹਾਜ਼ਰ ਨੇ। ਮੈਂ ਹੱਥ ਜੋੜ ਕੇ ਤੁਹਾਨੂੰ ਵੀ ਆਪਣੇ ਆਪ ਨੂੰ ਵੀ ਗੁਰੂ ਚਰਨਾਂ 'ਚ ਸਮਰਪਣ ਕਰਕੇ ਅਰਦਾਸ ਕਰਾਂ, ਪਾਤਸ਼ਾਹ ਸਾਡੇ ਮਨ ਨੂੰ ਸਮਝਾ ਦਿਓ। ਸਰਦਾਰੋ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਪਟਨਾ ਸ਼ਹਿਰ ਵਾਲਿਓ, ਤੁਸੀਂ ਭਾਗਾਂ ਵਾਲਿਓ, ਤੁਹਾਡਾ ਜਨਮ ਇਸ ਧਰਤੀ ਤੇ ਹੋਇਆ, ਤੁਹਾਨੂੰ ਕਲਗੀਧਰ ਪਾਤਸ਼ਾਹ ਨੇ ਇਸ ਧਰਤੀ ਦੀ ਸੇਵਾ ਦਿੱਤੀ ਹੈ। ਮੈਂ ਦੁਪਹਿਰੇ ਵੀ ਬੇਨਤੀ ਕਹੀ ਸੀ, ਹੁਣ ਵੀ ਹੱਥ ਜੋੜ ਕੇ ਕਰਨਾ। ਦੇਖੋ ਦੁਬਾਰਾ ਮੈਨੂੰ ਨਹੀਂ ਹੈ ਕਿ ਦੁਬਾਰਾ ਭਾਵੇਂ ਬੁਲਾਓ ਜਾਂ ਨਾ ਬੁਲਾਓ, ਪਰ ਮੈਂ ਕੌਮ ਪੂਰੀ ਸੁਣ ਰਹੀ ਹੈ। ਦੁਪਹਿਰੇ ਮੈਂ ਕਿਹਾ ਸੀ, ਉੱਚੇ ਉੱਚੇ ਪਰਬਤ ਬਾਹਰਲੇ ਝੱਖੜ ਹਨੇਰੀ ਤੂਫਾਨਾਂ ਨਾਲ ਕਦੇ ਨਹੀਂ ਡਿੱਗਦੇ, ਉਹਨਾਂ ਪਰਬਤਾਂ ਦੇ ਅੰਦਰ ਉਥਲ ਪੁਥਲ ਹੁੰਦੀ ਹੈ, ਪਰਬਤ ਢਹਿ ਢੇਰੀ ਹੋ ਜਾਂਦੇ ਨੇ। ਸਿੱਖੋ ਤੁਹਾਡਾ ਬਾਹਰੋਂ ਕੋਈ ਕੁਝ ਨਹੀਂ ਵਿਗਾੜ ਸਕਦਾ, ਜੇ ਤੁਸੀਂ ਅੰਦਰ ਦੀ ਦੁਸ਼ਮਣੀ ਰੱਖੀ ਸਾਡਾ ਸਭ ਕੁਝ ਉੱਜੜ ਜਾਣਾ ਹੈ। ਬਾਹਰੋਂ ਦੁਸ਼ਮਣ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇੱਕੋ ਹੀ ਬੇਨਤੀ ਮੈਂ ਸਮੁੱਚੀ ਕੌਮ ਨੂੰ ਕਰਾਂਗਾ, ਸਿੱਖ ਸਿੱਖ ਨਾਲ ਅੰਦਰੋਂ ਦੁਸ਼ਮਣੀ ਨਾ ਕਰੇ। ਗੁਰੂ ਕਲਗੀਧਰ ਪਾਤਸ਼ਾਹ ਦੇ ਬਵੰਜਾ ਬਚਨ ਨੇ, ਸਿੱਖ ਸਿੱਖ ਨਾਲ ਕਦੇ ਦਵੈਸ਼ ਈਰਖਾ ਨਾ ਕਰੇ, ਸਿੱਖ ਸਿੱਖ ਦੀ ਚੜ੍ਹਦੀ ਕਲਾ ਮੰਗੇ, ਸਿੱਖ ਸਿੱਖ ਤੇ ਵਿਸਾਹ ਕਰੇ। ਅੱਜ ਪ੍ਰਕਾਸ਼ ਪੁਰਬ ਹੈ, ਆਪਣੇ ਦਿਲਾਂ ਦਾ ਸਭ ਕਪਟ ਮੈਲ ਈਰਖਾ ਦੁਸ਼ਮਣੀ ਕੱਢ ਕੇ ਸਭ ਸਮਝੋ ਆਪਾਂ ਕਲਗੀਆਂ ਵਾਲੇ ਦੇ ਸਿੱਖ ਹਾਂ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਗੁਰੂ ਗੋਬਿੰਦ ਸਿੰਘ ਲੋਕ ਵਿੱਚ ਵੀ ਤੁਹਾਡੇ ਨਾਲ ਨੇ, ਪਰਲੋਕ ਵਿੱਚ ਵੀ ਨਾਲ ਰਹਿਣਗੇ।
ਆਪਣੇ ਦਿਲੋਂ ਇੱਕ ਦੂਜੇ ਨੂੰ ਪਿਆਰ ਕਰੋ। ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ, ਦਿਲੋਂ ਪਿਆਰ ਕਰੋ। ਕਮੀਆਂ ਸਾਰਿਆਂ ਵਿੱਚ ਹੁੰਦੀਆਂ ਨੇ, ਮੇਰੇ 'ਚ ਵੀ ਲੱਖਾਂ ਕਮੀਆਂ ਹੋਣਗੀਆਂ। ਆਪਾਂ ਕਮੀਆਂ ਫੇਸਬੁੱਕਾਂ ਤੇ ਨਾ ਭੰਡੀਏ। ਅੱਜ ਅੱਧੀ ਕੌਮ ਫੇਸਬੁੱਕ ਨੇ ਰੋਲ ਕੇ ਰੱਖ ਦਿੱਤੀ। ਇਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਤੁਹਾਨੂੰ ਬਚਣਾ ਪਏਗਾ। ਆਓ ਗੁਰੂ ਚਰਨਾਂ 'ਚ ਅਰਦਾਸ ਕਰਕੇ ਮੰਗੀਏ, ਕਲਗੀਆਂ ਵਾਲਿਆ ਕੌਮ ਨੂੰ ਏਕਤਾ ਇਤਫਾਕ ਬਖਸ਼ਿਓ, ਸਾਨੂੰ ਤੇ ਸਾਡੇ ਬੱਚਿਆਂ ਨੂੰ ਸਿੱਖੀ ਸਿਦਕ ਭਰੋਸਾ ਸੁੱਧ ਤੇ ਬੁੱਧ ਬਖਸ਼ਿਓ। ਅਸੀਂ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਕਰ ਸਕੀਏ। ਸਾਨੂੰ ਯਾਦ ਰਵੇ ਕਿ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਭੂਤੇ। ਸਮਾਂ ਪੂਰਾ ਹੋ ਗਿਆ, ਇੱਕ ਪੰਕਤੀ ਪਿਆਰ ਨਾਲ ਪੜੋ। ਮੈਂ ਸਾਰੇ ਪ੍ਰਬੰਧਕਾਂ ਦਾ ਧੰਨਵਾਦੀ ਹਾਂ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਤੁਹਾਡੀ ਸਾਰੀ ਕਮੇਟੀ। ਦੇਖੋ, ਇੱਕ ਬੰਦੇ ਦਾ ਨਾਂ ਲਈਏ ਗੱਲ ਛੋਟੀ ਹੋ ਜਾਂਦੀ। ਮੈਂ ਤੁਹਾਡਾ ਰਿਣੀ ਹਾਂ, ਤੁਹਾਨੂੰ ਪਾਤਸ਼ਾਹ ਨੇ ਸੇਵਾ ਦਿੱਤੀ। ਪਤਾ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੜੀ ਗੱਲੋਂ ਤੁਹਾਡੇ ਤੇ ਤਰੁੱਠੇ ਨੇ, ਤੁਹਾਨੂੰ ਇੰਨੀਆਂ ਸੇਵਾਵਾਂ ਦਿੱਤੀਆਂ। ਸਭ ਜਥੇਦਾਰਾਂ ਸਿੰਘ ਸਾਹਿਬਾਨਾਂ ਦਾ ਧੰਨਵਾਦ, ਆਈਆਂ ਸੰਗਤਾਂ ਦਾ ਦੇਸ਼ਾਂ ਵਿਦੇਸ਼ਾਂ ਤੋਂ ਰੋਮ ਰੋਮ ਕਰਕੇ ਰਿਣੀ। ਆਓ ਇੱਕ ਪੰਕਤੀ ਪੜ੍ਹੀਏ, ਅਸੀਸ ਲਈਏ ਪਾਤਸ਼ਾਹ ਦੀ। ਗੱਜ ਕੇ ਵਡਿਆਈ ਕਰੋ, ਮਿਲ ਕੇ ਪਿਆਰ ਨਾਲ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਗੱਜ ਕੇ ਗੱਜ ਕੇ ਸਤਿਗੁਰ ਕੈ ਬਲ, ਵਾਹ ਵਾਹ, ਆਪਣੇ ਸਤਿਗੁਰ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ। ਚਾਹ ਪਾਣੀ ਪੀਤਾ ਤੁਸੀਂ? ਗੱਜ ਕੇ ਬੋਲਿਆ ਕਰੋ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਆਹਾ ਧੰਨ ਸ੍ਰੀ ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿ ਵਾਹ ਵਾਹ ਸਤਿਗੁਰ ਸਤਿਗੁਰ ਕੈ ਬਲਿਹਾਰੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀ। ਕੋਟਾਨ ਕੋਟ ਸ਼ੁਕਰ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਗੱਜ ਕੇ ਫਤਿਹ ਬੁਲਾਓ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।